ਜੇਕਰ ਕਿਸੇ ਨੇ ਵੀ ਮੱਛੀ ਮੋਟਰ ਲਗਵਾਉਣੀ ਹੈ ਤਾਂ ਅੱਜ ਇਹ ਵੀਡੀਓ ਪੂਰੀ ਦੇਖਿਓ, ਕਿਉਂਕਿ ਮੈਂ ਆਪਣੇ ਘਰ ਦੇ ਵਿੱਚ ਮੱਛੀ ਮੋਟਰ ਲਗਵਾਈ ਹੈ, ਕਿਉਂਕਿ ਟੁੱਲੂ ਪੰਪ ਪਾਣੀ ਜਿਹੜਾ ਸਹੀ ਤਰੀਕੇ ਨਾਲ ਨਹੀਂ ਚੱਕ ਰਿਹਾ ਸੀ। ਤਾਂ ਇਹਦਾ ਹੀ ਇਹਦੇ ਵਿੱਚ ਕਿੰਨਾ ਖਰਚਾ ਆਉਂਦਾ ਹੈ, ਕਿੰਨੇ ਫੁੱਟ ਹੁੰਦਾ, ਜ਼ਿਆਦਾ ਬੋਰ ਸਹੀ ਹੋਣਾ ਚਾਹੀਦਾ ਹੈ, ਤਾਂ ਮੋਟਰ ਕਿੰਨੇ ਦੀ ਹੈ, ਸਾਰੀ ਆਪਾਂ ਜਾਣਕਾਰੀ ਦੇ ਦਿਆਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਤੇ ਇਹਦਾ ਦਾ ਜਿਹੜਾ ਬੋਰ ਕੀਤਾ ਹੈ, ਇਹ ਪੂਰਾ ਅੱਸੀ ਫੁੱਟ ਤੱਕ ਲੈ ਕੇ ਥੱਲੇ ਗਏ ਨੇ। ਮੋਟੇ ਰੇਤੇ ਦੇ ਵਿੱਚ ਆਪਾਂ ਬੋਰ ਜਿਹੜਾ ਪਾਈਪ, ਜਿਹੜੀ ਪਾਈਪ ਹੈ, ਮੋਟੇ ਰੇਤੇ ਤੱਕ ਆਪਾਂ ਪਹੁੰਚਾਈ ਹੈ। ਤਾਂ ਆਹ ਦੇਖ ਲਓ, ਜਿਹੜਾ ਫਿਲਟਰ ਸਾਹਮਣੇ ਬਣ ਰਹੇ ਨੇ, ਜਾਲੀ ਬੰਨੀ ਹੋਈ ਹੈ, ਪੂਰਾ ਵੀਹ ਫੁੱਟ ਦਾ ਜਿਹਨਾਂ ਨੇ ਫਿਲਟਰ ਲਗਾਇਆ। ਤਾਂ ਜਿਹੜੀ ਇਹਦੀ ਮੋਟਰ ਹੈ, ਮੋਟਰ ਦੀ ਇੱਕ ਸਾਲ ਦੀ ਗਾਰੰਟੀ ਹੈ, ਸਿਰਫ ਪੈਂਤੀ ਸੌ ਰੁਪਏ ਦੀ ਹੈ। ਤਾਂ ਜਦੋਂ ਕੋਈ ਵੀ ਖਰਾਬ ਹੁੰਦੀ ਹੈ ਤਾਂ ਮੋਟਰ, ਤਾਂ ਉਹ ਪੀਸ ਟੂ ਪੀਸ ਬਦਲ ਕੇ ਦੇਣਗੇ। ਤਾਂ ਇਹਦਾ ਤਕਰੀਬਨ ਲਗਭਗ ਜਿਹੜਾ ਸਾਰਾ ਖਰਚਾ ਟੋਟਲ ਆਇਆ ਉਹ ਸਤਾਰਾਂ ਤੋਂ ਅਠਾਰਾਂ ਹਜ਼ਾਰ ਜਾਂ ਪੰਦਰਾਂ ਤੋਂ ਸੋਲਾਂ ਤੋਂ ਸਤਾਰਾਂ ਅਠਾਰਾਂ ਹਜ਼ਾਰ ਦੇ ਵਿੱਚ ਵਿਚਕਾਰ ਪੂਰੀ ਮੋਟਰ ਦਾ ਆਪਣਾ ਕੰਮ ਹੋ ਜਾਂਦਾ ਹੈ। ਤਾਂ ਆਹ ਜਿਹੜੀ ਮੋਟਰ ਲਗਵਾਈ ਆਪਾਂ, ਇਹ ਤਿੰਨ ਹਜ਼ਾਰ ਰੁਪਏ ਦੀ ਮੋਟਰ ਆਈ ਹੈ। ਬਾਕੀ ਇਹਦਾ ਜਿਹੜਾ ਸਪੇਅਰ ਪਾਰਟ ਹੈ ਉਹ ਅਲੱਗ ਤੋਂ ਮਿਲਦਾ। ਤਾਂ ਸਾਰਾ ਇਹ ਪਾਣੀ ਦੀ ਮੰਨ ਲਓ ਇਹਦਾ ਜਿਹੜਾ ਪ੍ਰੈਸ਼ਰ ਹੈ ਉਹ ਵੀ ਲਾਸਟ ਤੱਕ, ਜਿਹੜੀ ਲਾਸਟ 'ਤੇ ਜਦੋਂ ਪੂਰਾ ਫਿੱਟ ਹੋ ਜਾਏਗਾ ਸਿਸਟਮ ਸਾਰਾ, ਉਦੋਂ ਪਾਣੀ ਤੁਹਾਨੂੰ ਦਿਖਾਵਾਂਗੇ। ਸਵਾ ਇੰਚੀ ਜਿਹੜਾ ਪਾਣੀ ਫੁੱਲ ਮੰਨ ਲਓ ਪਾਈਪ ਭਰ ਕੇ ਦੇਊਗੇ ਪਏ, ਪੂਰਾ ਪਾਣੀ ਹੈ। ਅਤੇ ਜਿੰਨਾ ਘਰੇ ਵੀ ਕੋਈ ਜੇਕਰ ਦਿੱਕਤ ਹੈਗੀ ਹੈ, ਜਿਵੇਂ ਟੁੱਲੂ ਪੰਪ ਨਹੀਂ ਪਾਣੀ ਸਹੀ ਤਰੀਕੇ ਨਾਲ ਚੱਕ ਰਿਹਾ, ਤਾਂ ਤੁਸੀਂ ਮੱਛੀ ਮੋਟਰ ਲਗਵਾ ਸਕਦੇ ਹੋ। ਪਰ ਮੱਛੀ ਮੋਟਰ ਦਾ ਤੁਹਾਨੂੰ ਖਰਚਾ ਦੱਸਦੇ ਹਾਂ, ਤਕਰੀਬਨ ਸੋਲਾਂ ਜਾਂ ਸਤਾਰਾਂ ਹਜ਼ਾਰ ਰੁਪਏ ਖਰਚਾ ਆ ਜਾਂਦਾ। ਬਾਕੀ ਜਿਹੜੀ ਫਿਟਿੰਗ ਦਾ ਖਰਚਾ ਉਹ ਅਲੱਗ ਤੋਂ ਹੁੰਦਾ। ਤਾਂ ਆਹ ਦੇਖ ਲਓ ਹੁਣ ਤੁਹਾਡੇ ਸਾਹਮਣੇ ਜਿਹੜੀ ਇਹ ਪੂਰੀ ਪੂਰੀ ਸਟੀਲ ਦੀ ਹੈ, ਇਹਦੀ ਬੋਡੀ ਹੈ, ਪਾਣੀ ਦੇ ਵਿੱਚ ਗਲਦੀ ਨਹੀਂ। ਤਾਂ ਮਿਸਤਰੀ ਸਾਹਿਬ ਸਾਡੇ ਬਹੁਤ ਵਧੀਆ ਨੇ ਜਿਹੜੇ ਇਹਨਾਂ ਕੰਮ ਕਰਕੇ ਗਏ ਨੇ ਆਪਣੇ। ਤਾਂ ਆਹ ਦੇਖ ਲਓ ਨਾਲ ਅਤੇ ਸਾਰੀ ਜਿਹੜੀ ਫਿਟਿੰਗ ਦਾ ਸਾਰੀ ਬਿਜਲੀ ਚਲਾ ਕੇ ਇਹ ਪਾਣੀ ਤੱਕ ਕੱਢ ਕੇ ਜਾਂਦਾ ਮਿਸਤਰੀ ਸਾਹਿਬ ਜਿਹੜੇ ਨਾ ਲੱਗੇ ਹੋਏ ਨੇ। ਤਾਂ ਘਰ ਤੋਂ ਬਾਹਰ ਤਕਰੀਬਨ ਹੀ ਕਰਾਉਣਾ ਚਾਹੀਦਾ, ਅੰਦਰ ਨਹੀਂ ਕਰਾਉਣਾ ਚਾਹੀਦਾ, ਕਿਉਂਕਿ ਇਹਦੇ ਜਿਹੜੀਆਂ ਲੰਮੀਆਂ ਪਾਈਪਾਂ ਜਿਹੜੀਆਂ ਨੇ ਅੰਦਰ ਪਾਉਣੀਆਂ ਬਹੁਤ ਮੁਸ਼ਕਲ ਹੋ ਜਾਂਦਾ ਨਾ। ਆਹ ਦੇਖੋ ਹੁਣ ਸਾਰਾ ਮੋਟਰ ਦੀ ਫਿਟਿੰਗ ਜਿਹੜੀ ਚੱਕ ਦਾ ਕੰਮ ਚੱਲ ਰਿਹਾ ਹੈ। ਕਈ ਵਾਰੀ ਕੋਈ ਪੈਪ ਫਲੈਕਸੀਬਲ ਲਾ ਲੈਂਦਾ ਜਿਹੜੀ, ਉਹ ਥੋੜ੍ਹੀ ਜਿਹੀ ਦਿੱਕਤ ਆ ਜਾਂਦੀ ਹੈ। ਥੋੜ੍ਹੀ ਪੈਂਦੀ ਵੀ ਸਸਤੀ ਇਹਦੇ ਨਾਲੋਂ, ਇਹ ਥੋੜ੍ਹੀ ਪੈਪ ਮਹਿੰਗੀ ਪੈਂਦੀ ਹੈ। ਦਸ ਦਸ ਫੁੱਟ ਦੀਆਂ ਪਾਈਪਾਂ ਨੇ, ਅੱਸੀ ਫੁੱਟ ਟੋਟਲ ਬੋਰ ਹੋਇਆ, ਅੱਸੀ ਫੁੱਟ ਦੀ ਜਿਹੜੀ ਮੋਟੀ ਪਾਈਪ ਪਾਈ ਹੈ, ਤਾਂ ਇਹਦੇ ਪੰਜਾਹ ਫੁੱਟ ਤੱਕ ਇਹਨੂੰ ਪੈ ਮੋਟਰ ਦੀ ਜਿਹੜੀ ਰੱਖਣਗੇ, ਜ਼ਿਆਦਾ ਥੱਲੇ ਨਹੀਂ ਲੈ ਕੇ ਜਾਣਾ ਪੰਜਾਹ ਫੁੱਟ 'ਤੇ। ਜਿਹੜਾ ਇੱਥੋਂ ਦਾ ਪਾਣੀ ਦਾ ਲੈਵਲ ਹੈ ਉਹ ਤਕਰੀਬਨ ਬਾਈ ਫੁੱਟ ਦਾ, ਬਾਈ ਫੁੱਟ 'ਤੇ ਪਾਣੀ ਆ ਜਾਂਦਾ ਆਪਣੇ ਸਾਡੇ। ਕਈ ਵਾਰੀ ਜੇਕਰ ਜ਼ਿਆਦਾ ਗਰਮੀ ਹੋਵੇ ਤਾਂ ਘੱਟ ਵੀ ਜਾਂਦਾ, ਜੇਕਰ ਕੋਈ ਸਰਦੀ ਦੇ ਵਿੱਚ ਵੱਧ ਵੀ ਜਾਂਦਾ, ਅਠਾਰਾਂ ਪਾਣੀ ਦਾ ਲੈਵਲ ਅਠਾਰਾਂ ਵੀ ਆ ਜਾਂਦਾ। ਦੇਖ ਲਓ ਸਾਰੀ ਜਿਹੜੀ ਪੈਪ ਇਹ ਨਾਲ ਜਿਹੜੀ ਬਿਜਲੀ ਵਾਲੀ ਤਾਰ ਆ, ਨਾਲ ਦੇ ਨਾਲ ਪਾਈਪਾਂ ਦੇ ਨਾਲ ਬੰਨੀ ਜਾਊਗਾ ਮਿਸਤਰੀ ਸਾਹਿਬ। ਤਾਂ ਇਹਨੂੰ ਹੁਣ ਅੰਦਰ ਲਿਜਾਣ ਦੀ ਪੂਰੀ ਤਿਆਰੀ ਹੈ। ਤਾਂ ਦੇਖੋ ਚਾ ਥੱਲੇ ਲੱਗੀ ਇਹਦੀ ਪੰਜ ਇੰਚੀ ਪਾਈਪ, ਅਤੇ ਪੰਜ ਇੰਚੀ ਪਾਈਪ ਦੇ ਵਿੱਚੋਂ ਆਹ ਜਿਹੜੀ ਅੰਦਰ ਪਾਈਪ ਜਾ ਰਹੀ ਹੈ। ਇਹ ਜਿਹੜੀ ਪਾਈਪ ਉੱਤੇ ਲਾਈ ਹੈ ਦਸ ਦਸ ਫੁੱਟ ਦੀ ਇੱਕ ਇੱਕ ਪਾਈਪ ਹੈ। ਦੇਖੋ ਪਾਣੀ ਦੀ ਪਰ ਤੁਹਾਨੂੰ ਕੋਈ ਦਿੱਕਤ ਨਹੀਂ ਆਏਗੀ, ਪਰ ਘਰ ਦੇ ਵਿੱਚ ਪਾਣੀ ਪਾਣੀ ਹੋ ਜਾਊਗਾ। ਪਰ ਚਲਾਇਓ, ਜਿਹੜੀ ਚੱਲਦੀ ਹੈ ਨਾ ਮੋਟਰ, ਤਾਂ ਪਾਣੀ ਮਤਲਬ ਪੂਰਾ ਸਹੀ ਤਰੀਕੇ ਨਾਲ ਦਿੰਦੀ ਹੈ। ਇਹ ਨਹੀਂ ਕਿ ਪਾਣੀ ਉਤਰ ਗਿਆ ਕੋਈ ਹਿਸਾਬ ਕਿਤਾਬ ਉਹਨਾਂ ਦਾ ਹੁੰਦਾ ਹੀ ਨਹੀਂ ਨਾ। ਸਾਰਾ ਵਧੀਆ ਸਿਸਟਮ ਤਿਆਰ ਹੋ ਜਾਂਦਾ। ਦੇਖੀ ਜਾਇਓ ਵੀਡੀਓ ਨੂੰ। ਲਾਸਟ 'ਤੇ ਪਾਣੀ ਵੀ ਜਦੋਂ ਆਉਂਦਾ, ਉਹਦੀ ਵੀ ਆਪਾਂ ਵੀਡੀਓ ਬਣਾਈ ਹੈ ਸਾਰੀ। ਇਹ ਹੈ ਪੰਜਾ ਪੰਜਾਬ ਅਬੋਹਰ ਦੀ ਵੀਡੀਓ ਹੈ। ਅਬੋਹਰ ਦੇ ਵਿੱਚ ਕਿਉਂਕਿ ਆਪਣਾ ਘਰ ਹੈ। ਇਹ ਮਿਸਤਰੀ ਸਾਹਿਬ ਨੇ ਸਾਡੇ ਜਿਹੜੇ ਘਰ ਦੇ ਨੇੜੇ ਹੀ ਰਹਿੰਦੇ ਨੇ। ਦੇਖੋ ਸਾਰਾ ਸਿਸਟਮ ਤਿਆਰ ਕਰਕੇ, ਆਹ ਦੇਖੋ ਹੁਣ ਪਾਣੀ ਵੀ ਤੁਹਾਨੂੰ ਦਿਖਾ ਦਈਏ। ਪਾਣੀ ਦਾ ਅਗਰ ਤੁਸੀਂ ਪ੍ਰੈਸ਼ਰ ਦੇਖੋ, ਸਾਰਾ ਆਪਣੀ ਮੱਛੀ ਮੋਟਰ ਲੱਗ ਕੇ ਕੰਪਲੀਟ ਹੋ ਚੁੱਕੀ ਹੈ। ਪਾਣੀ ਦੇਖੋ ਕਿੰਨਾ ਹੈਗਾ, ਇੱਕ ਇੰਚੀ ਪਾਈਪ ਲੱਗੀ ਹੋਈ ਹੈ, ਇੱਕ ਇੰਚੀ ਪਾਈਪ ਦਾ ਪਾਣੀ ਬਿਲਕੁਲ ਫੁੱਲ ਹੈ।